ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਵੀਰ। ਅੱਜ ਜਿਹੜਾ ਮੈਚ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਉਣ ਲੱਗਿਆ, ਉਹ ਹੈਗਾ ਜੰਡ ਸਾਹਿਬ ਦਾ ਮੈਚ। ਬਠਿੰਡਾ ਜ਼ਿਲ੍ਹਾ ਦਾ ਇਹ ਏਰੀਆ ਜਿੱਥੇ ਮੈਚ Bhagta Bhai Ka ਤੇ Himmatpura ਦੇ ਵਿਚਕਾਰ ਖੇਡਿਆ ਗਿਆ। ਮੈਚ ਜਿਹੜਾ ਬਹੁਤ ਵਧੀਆ ਢੰਗ ਨਾਲ ਸਟਾਰਟ ਹੁੰਦਾ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਮੈਚ ਹੈ ਉਹ ਚੱਲਦਾ, ਪੁਆਇੰਟ ਟੂ ਪੁਆਇੰਟ ਦੇ ਲਈ ਜਦੋਜਹਿਦ ਹੁੰਦੀ ਹੈ, ਪਰ ਫਿਰ ਕੋਈ ਇੱਕ ਇਹੋ ਜਿਹਾ ਕਾਰਨ ਹੁੰਦਾ ਜਿਹਦੇ ਕਰਕੇ ਮੈਚ ਜਿਹੜਾ ਬੰਦ ਕਰਨਾ ਪੈ ਜਾਂਦਾ ਹੈ। ਮੈਚ ਬੰਦ ਕਿਉਂ ਹੋਇਆ, ਕੀ ਕਾਰਨ ਸੀ, ਇਸ ਦੀ ਗੱਲਬਾਤ ਆਪਾਂ ਫੇਰ ਕਰਾਂਗੇ। ਪਹਿਲਾਂ ਇਹ ਮੈਚ ਦੇਖੋ।
ਪੰਜਾਬ ਦੀ ਇਹ ਬੁਲੰਦ ਆਵਾਜ਼ ਕਵਿੰਦਰ ਜਲਾਲ ਕਿਤੇ ਮੇਰੀ ਆਵਾਜ਼ ਸੁਣਦਾ ਉਹ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ।
ਲਓ ਪਹਿਲਾ ਸੈਮੀਫਾਈਨਲ ਮੈਚ, ਇੱਕ ਪਾਸੇ ਹਿੰਮਤਪੁਰਾ ਔਰ ਦੂਸਰੇ ਪਾਸੇ ਭਗਤਾ ਭਾਈ। ਦੋਨੋਂ ਟੀਮਾਂ ਜਿਹੜੀਆਂ ਖੇਡ ਮੈਦਾਨ ਦੇ ਅੰਦਰ ਪੁੱਜ ਚੁੱਕੀਆਂ ਨੇ। ਸੋ ਦੋਨੋਂ ਟੀਮਾਂ ਦਾ ਪਹਿਲਾ ਜਿਹੜਾ ਸੈਮੀਫਾਈਨਲ ਮੈਚ ਖੇਡਿਆ ਜਾਣਾ ਹੈ। ਦੀਪਾ ਆਖਦਾ ਬੁਰਜ ਥਰੋੜ ਵਾਲਾ ਮੇਰੇ ਵੀਰੋ, ਨਾਲ ਕਰਨ ਗੋਲਡ ਜਿਮ ਵਾਲਾ ਭਗਤੇ ਵਾਲੇ ਸੱਜਣ ਪੁੱਜੇ ਐ। ਜੇ ਸ਼ੀਰਾ ਪਾਲੇ ਤੋਂ ਵੱਧ ਜੱਫੇ ਲਾਵੇਗਾ ਤਾਂ ਕਹਿੰਦਾ ਵੀ ਬੁਰਜ ਥਰੋੜ ਦੇ ਕਬੱਡੀ ਖੇਡ ਮੇਲੇ ਤੇ ਸਤਾਰਾਂ ਫਰਵਰੀ ਨੂੰ ਤੇ ਦੀਪੇ ਵੱਲੋਂ ਪੰਜ ਫੁੱਟ ਦੇ ਕੱਪ ਦੇ ਨਾਲ ਪਿੱਥੋਂ ਵਾਲੇ ਸ਼ੀਰੇ ਦਾ ਮਾਨ ਹੋਵੇਗਾ। ਜੇ ਪਾਲੇ ਤੋਂ ਸ਼ੀਰਿਆ ਤਾਂ ਇਹ ਵੱਧ ਜੱਫੇ ਲਾਉਣਾ ਹੈ। ਲਓ ਲੇਖਾ ਜੋਖਾ ਉਹਨਾਂ ਨੇ ਆਪ ਹੀ ਕਰ ਲੈਣਾ ਹੈ। ਸਾਡਾ ਵੀਰ ਦੀਪ ਤੇ ਕਰਨ ਗੋਲਡ ਜਿਮ ਵਾਲਾ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਲਓ ਟੀਮਾਂ ਦੀਆਂ ਸਾਈਡਾਂ ਆਪਾਂ ਦੱਸਦੇ ਹਾਂ ਤੁਹਾਨੂੰ। ਹਿੰਮਤਪੁਰੇ ਦੀ ਟੀਮ ਹੈ, ਇਹ ਭਾਈ ਰੂਪੇ ਵਾਲੇ ਪਾਸੇ ਹੈ, ਚੜ੍ਹਦੇ ਵਾਲੇ ਪਾਸੇ ਹੈ, ਔਰ ਦੂਸਰੇ ਪਾਸੇ ਸਟੇਜ ਵਾਲੇ ਪਾਸੇ ਭਗਤੇ ਵਾਲੇ ਪਾਸੇ ਭਗਤੇ ਦੀ ਟੀਮ ਹੈ।
ਬਸੰਤ ਸਿਆਂ, ਆਪਾਂ ਗਰਾਊਂਡ ਬਿਲਕੁਲ ਕਲੀਅਰ ਕਰਵਾ ਦਈਏ ਪਹਿਲਾਂ, ਮੇਰੀ ਬੇਨਤੀ ਹੈ ਵੀ ਜਿਹੜੇ ਖਿਡਾਰੀ ਖੜੇ ਆ, ਸਪੇਅਰ ਖਿਡਾਰੀ ਆ, ਉਹ ਵੀ ਬੈਠ ਜਾਣ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂਜੀ, ਜਿਹੜੇ ਇਧਰਲੇ ਪਾਸੇ ਤੁਸੀਂ ਬੈਠ ਜਾਓ, ਬੈਠ ਜਾਓ। ਦੂਸਰੇ ਪਾਸੇ ਵੀ ਕੋਈ ਸੱਜਣ ਨਾ ਖੜਾ ਹੋਵੇ, ਇਹ ਸਾਡੀ ਬੇਨਤੀ ਹੈ। ਲਓ ਆਪਾਂ ਪਹਿਲੀ ਰੇਡ ਦੇ ਨਾਲ ਜੁੜਦੇ ਆਂ ਕਿ ਚੁੰਮ ਕੇ ਮਿੱਟੀ ਗਰਾਊਂਡ ਦੀ ਮੱਥੇ ਨਾਲ ਸ਼ੇਰ ਨੇ ਲਾਈ, ਮੀਚ ਕੇ ਅੱਖਾਂ ਬੱਛੋ ਆਣੀਆਂ, ਬਸ ਇੱਕੋ ਗੱਲ ਧਿਆਈ, ਤੇਰੀ ਰਹਿਮਤ ਨਾਲ ਹੀ ਸਜੂਗਾ ਮੇਰੇ ਸਿਰ ਤੇ ਜਿੱਤ ਦਾ ਤਾਜ, ਮੈਂ ਚੱਲਿਆ ਕੌਡੀ ਪਾਉਣ ਲਈ, ਮੇਰੀ ਰੱਖੀ ਦਾਤਿਆ ਲਾਜ, ਮੇਰੀ ਰੱਖੀ ਦਾਤਿਆ ਲਾਜ। ਲਓ ਇੱਕ ਪਾਸੇ ਦੀਪ ਔਰ ਦੂਸਰੇ ਪਾਸੇ ਭਗਤੇ ਵਾਲਾ ਹਰਪ੍ਰੀਤ ਸਿੰਘ, ਬਹੁਤ ਹੀ ਤਗੜਾ ਜਫਾ ਲਾ ਕੇ ਅੰਕ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਸ਼ਵਿੰਦਰ ਅਕਾਲੀ ਪਰਿਵਾਰ ਦਾ। ਲਓ ਖੇਡ ਮੈਦਾਨ ਦੇ ਅੰਦਰ ਪਹਿਲੀ ਰੇਡ ਪਾਉਣ ਦੇ ਲਈ ਆਪਣੀ ਟੀਮ ਦੀ ਤਰਫੋਂ ਖੇਡ ਮੈਦਾਨ ਦੇ ਅੰਦਰ ਵੱਧ ਚੁੱਕੇ ਹੈ ਕਿ ਨਾ ਅਸੀਂ ਜਾਈਏ ਮੱਕੇ ਤੇ ਨਾ ਅਸੀਂ ਜਾਈਏ ਕਾਬੇ, ਸਾਡੇ ਦਿਲਾਂ ਵਿੱਚ ਵਸਦੇ ਨੇ ਗੁਰੂ ਨਾਨਕ ਜਿਹੇ ਬਾਬੇ, ਸਾਡੇ ਖੂਨ ਵਿੱਚ ਕੁਰਬਾਨੀ ਹਰ ਥਾਂ ਸਿੱਕਾ ਚੱਲੇ, ਸਵਾ ਲੱਖ ਨਾ ਭਿੜ ਜਾਈਏ ਬਛੁਆਣੀਆਂ ਕੱਲ ਮੱਕੱਲੇ। ਓ ਵਾਹ ਓਏ ਸੋਹਣਿਆ, ਵਾਹ ਓਏ ਸੋਹਣਿਆ, ਕੱਲੇ ਕੱਲੇ ਦੀ ਟੱਕਰ ਹੈ। ਲਓ ਸਾਹਮਣੇ ਸ਼ਵਿੰਦਰ ਅਕਾਲੀ ਪਰਿਵਾਰ ਦਾ ਭਗਤੇ ਵਾਲਾ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ। ਲਓ ਗੱਗੂ ਦੀ ਰੇਡ ਦੇ ਨਾਲ ਫੇਰ ਜੁੜਦੇ ਐ। ਹਿੰਮਤਪੁਰੀਆ ਗੱਗੂ ਦੁਨੀਆ ਦਾ ਟਾਪ ਦਾ ਖਿਡਾਰੀ ਹੈ, ਯੂਕੇ ਦੇ ਵਿੱਚ ਯੂਨਾਈਟਿਡ ਕਿੰਗਡਮ ਦੇ ਲਈ ਬਹੁਤ ਤਕੜਾ ਖੇਡਦਾ। ਉਧਰ Gurma wala bhaoo ਨਾਲ ਹਰਪ੍ਰੀਤਾ ਆ, ਇਹ ਨੌਜਵਾਨ ਖੇਡ ਮੈਦਾਨ ਦੇ ਅੰਦਰ ਵੇਖਾਂਗੇ ਆਪਾਂ ਭਗਤੇ ਵਾਲਾ। ਲਓ ਸਿਰੇ ਦਾ ਜਾਫੀ ਹੈ, ਇੱਕ ਪਾਸੇ ਪੀਤਾ ਹੈ ਔਰ ਦੂਸਰੇ ਪਾਸੇ ਗੱਗੂ। ਦੁਨੀਆ ਦੇ ਸਟਾਰ ਜਾਫੀ ਤੇ ਧਾਵੀ ਭਿੜੇ ਨੇ। ਅੰਕ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਹੈ। ਗੱਗੂ ਹਿੰਮਤਪੁਰੀ ਹੈ ਆਪਣੀ ਟੀਮ ਦੇ ਲਈ ਇੱਕ ਅੰਕ ਜਿਹੜਾ ਹੋਰ ਜੋੜਦਾ ਹੋਇਆ। ਚੱਲ ਓਏ ਸੋਹਣਿਆ,
ਅਗਲੀ ਕਬੱਡੀ ਬੇਅੰਤ ਨੌਜਵਾਨ ਪਾਉਣ ਦੇ ਲਈ ਫੇਰ ਵਾਧਾ ਹੋਇਆ। ਬੈਠ ਜਾਓ ਪਲੀਜ਼, ਮੇਰੀ ਬੇਨਤੀ ਹੈ, ਜਿਹੜੇ ਸਪੇਅਰ ਖਿਡਾਰੀ ਖੜੇ ਹੈ, ਹੱਥ ਬੰਨ ਕੇ ਬੇਨਤੀ ਹੈ ਵੀ ਇੱਕ ਸਾਈਡ ਤੇ ਬੈਠ ਜਾਵੋ, ਕਿਉਂਕਿ ਆਪਾਂ ਮੈਚ ਦਰਸ਼ਕਾਂ ਨੂੰ ਦਿਖਾਉਣੇ ਹੈ। ਉਧਰ ਜਲਾਲਪੁਰ ਦਾ ਪਲ ਹੈ, ਸਰਦਾਰ ਸੋਹਣ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਤੇ। ਉੱਥੇ ਗੁਰਮੇਲ ਮੇਲੂ ਪੂਨਵਾ ਰੇੜਮਾ ਦਾ ਪ੍ਰਸਿੱਧ ਕਬੱਡੀ ਦਾ ਕੋਚ, ਜਿਸ ਨੌਜਵਾਨ ਨੇ ਇਸ ਖਿਡਾਰੀ ਨੂੰ ਕਬੱਡੀ ਦੀਆਂ ਬਰੀਕੀਆਂ ਦਿੱਤੀਆਂ, ਉਹਦਾ ਵੀ ਆਪਾਂ ਧੰਨਵਾਦ ਕਰਦੇ ਹਾਂ। ਅਗਲੀ ਕਬੱਡੀ ਫੇਰ ਕਬੱਡੀ ਦਾ ਸੈਕੰਡ ਫਿੱਡੂ ਹੈ। ਜੈਂਬੋ ਜੱਟ ਦਾ ਖਿਤਾਬ ਦਿੱਤਾ ਉਸਤਾਦ ਪ੍ਰੋਫੈਸਰ ਮੱਖਣ ਸਾਹਿਬ ਨੇ, ਦੁਨੀਆ ਦੇ ਮਹਾਨ ਖਿਡਾਰੀਆਂ ਦੇ ਵਿੱਚ ਨਾਮ ਦਰਜ ਕਰਵਾ ਦਿੱਤਾ ਹੈ। ਹਿੰਮਤਪੁਰੇ ਦੀ ਧਰਤੀ ਦਾ ਦੀਪ ਹਿੰਮਤ ਦੇ ਨਾਲ ਕਬੱਡੀ ਕਰਦਾ ਹੈ। ਔਰ ਦੂਸਰੇ ਬੰਨੇ ਗੁਰਮਾ ਦਾ ਭਾਊ ਹੈ, ਮਾਤਾ ਨਸੀਬ ਕੌਰ ਕਬੱਡੀ ਕਲੱਬ ਫਰਵਾਹੀ ਦੇ ਲਈ ਤਕੜਾ ਪ੍ਰਦਰਸ਼ਨ ਕਰਦਾ ਹੈ।
ਵਾਹ
ਕੈਂਚੀ ਲਾ ਦਿੱਤੀ ਹੈ ਔਰ ਠੂਰ ਵਾਲੇ ਸਾਂਗੇ ਦੀ ਕੱਢੀ ਹੋਈ ਕਾਰਡ ਨਿੰਮਾ ਭੋਡੀਪੁਰੇ ਦਾ ਫੈਸਲਾ ਕਰਦਾ ਵੀ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਹੈ, ਗੁਰਮਾ ਦੇ ਭਾਊ ਦੇ ਹਿੱਸੇ ਹੈ।
ਵਾਹ ਵਾਹ
ਦਰਸ਼ਕ ਵੀਰੋ ਪੂਰਾ ਆਨੰਦ ਲੈ ਰਹੇ ਹੈ। ਗੱਲ ਜਸਵੰਤ ਬਾਜੇਖਾਨੇ ਦਾ ਕਰੇਗਾ।
ਵਾਹ ਵਾਹ ਓਏ ਸੋਹਣਿਆ, ਗੁਰਮਾ ਵਾਲੇ ਭਾਊ ਨੇ ਜਫਾ ਲਾਇਆ, ਦਰਸ਼ਕਾਂ ਨੇ ਤਾੜੀਆਂ ਤੇ ਚੀਕਾਂ ਮਾਰੀਆਂ। ਲਓ ਸਾਹਮਣੇ ਸ਼ਵਿੰਦਰ ਭਗਤੇ ਵਾਲਾ, ਇੱਕ ਕੰਨੀ ਦੇ ਉੱਪਰ ਵੇਖਦੇ ਆ ਪਿੱਥੋਂ ਵਾਲਾ ਸ਼ੀਰਾ ਹੈ, ਨਾਲ ਕਹਿੰਦੇ ਨੇ ਵੀ ਕਾਕਾ ਹੈ, ਨਾਲ ਹਰਪ੍ਰੀਤ ਹੈ, ਨਾਲ ਪਾਲਾ ਹੈ, ਜਲਾਲਪੁਰੀ ਹੈ। ਸੁਲਤਾਨਪੁਰ ਬਾਬੇ ਨਾਨਕ ਨੇ ਤੇਰਾਂ ਤੇਰਾਂ ਦੀ ਗੱਲ ਹੈ। ਔਰ ਦੂਸਰੇ ਪਾਸੇ ਪਿੱਥੋਂ ਵਾਲਾ ਸ਼ੀਰਾ। ਲਓ ਬਠਿੰਡੇ ਜ਼ਿਲ੍ਹੇ ਦਾ ਮਾਣ ਹੈ, ਖੁੱਚ ਪੱਟੀ ਹੈ ਔਰ ਕਰਾਤੀ ਹੈ ਬੱਲੇ ਬੱਲੇ, ਇੱਕ ਲੱਤ ਉੱਪਰ ਤੇ ਦੂਜੀ ਥੱਲੇ। ਲਓ ਤੜਕੇ ਉੱਠ ਕੇ ਮਿੱਤਰੋ ਡੰਡ ਲਾਉਣੇ ਪੈਂਦੇ ਨੇ, ਬਦਾਮ ਸਮਝ ਕੇ ਛੋਲੇ ਨਿੱਤ ਚਬਾਉਣੇ ਪੈਂਦੇ ਨੇ, ਬੱਚੋ ਆਣੀਆਂ ਹਾਜ਼ਰੀ ਭਰਨੀ ਪੈਂਦੀ ਰੋੜਾਂ ਵਾਲੇ ਮੈਦਾਨ ਦੀ, ਤਾਂ ਹੀ ਪਿੰਡ ਪਿੰਡ ਚਰਚਾ ਹੁੰਦੀ ਸ਼ੇਰ ਜਿੰਨੀ ਜਾਨ ਦੀ। ਲਓ ਸ਼ੇਰ ਜਿੰਨੀ ਜਾਨ ਦਾ ਇਹ ਮਾਲਕ ਗੱਗੂ ਹਿੰਮਤਪੁਰੀਆ ਭਗਤੇ ਵਾਲੇ ਕੇਵਲ ਨੂੰ ਟੱਚ ਕਰਕੇ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਅਗਲੀ ਕਬੱਡੀ ਫੇਰ ਨੌਜਵਾਨ ਬੇਅੰਤ ਭਗਤੇ ਭਾਈ ਦੀ ਧਰਤੀ ਦਾ, ਔਰ ਦੂਸਰੇ ਬੰਨੇ ਜਲਾਲਪੁਰ ਦਾ ਪਾਲਾ ਦੁਨੀਆ ਦਾ ਮਹਾਨ ਜਾਫੀ, ਉਥੇ ਪਿੱਥੋਂ ਦਾ ਸੀਰਾ ਰਾਮਪੁਰੇ ਫੂਲ ਦੇ ਏਰੀਆ ਨੂੰ ਮਹਾਨ ਕਰ ਦਿੱਤਾ ਜਿਸ ਨੌਜਵਾਨ ਨੇ।
ਸੋ ਨਾ ਹੈਲੋ
ਜਲਾਲਪੁਰ ਦਾ ਪਾਲਾ ਢਾਹ ਕੇ ਹਿੱਕ ਤੇ ਬਹਿੰਦਾ ਹੋਇਆ ਕਿ ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦੀਂਦੇ ਤਾਰੇ, ਬਸਨਾ ਫੌਜੀ ਦੇ ਚਾਹੇ ਬੂਟ ਸਣੇ ਲੱਤ ਮਾਰੇ, ਬਸਨਾ ਫੌਜੀ ਦੇ।
ਬਾਜੀ ਹੈਲੋ। ਸੋ ਨਾਲ ਨਾਲ ਬੇਨਤੀ ਕਰਦੇ ਆ ਵੀ ਬਿਨਾਂ ਦੇਰੀ ਦੇ gumti ਤੇ ਚੀਮਾ ਯੋਧਪੁਰ ਦੀਆਂ ਦੋਨੋਂ ਟੀਮਾਂ ਖੇਡ ਮੈਦਾਨ ਦੇ ਅੰਦਰ ਪੁੱਜ ਜਾਣ ਬਿਨਾਂ ਕਿਸੇ ਦੇਰੀ ਦੇ ਦੂਸਰੇ ਸੈਮੀਫਾਈਨਲ ਦੇ ਲਈ। ਸੋ ਦੋਨੋਂ ਟੀਮਾਂ ਨੂੰ ਬੇਨਤੀ ਕਰਦੇ ਆਂ। ਲਓ ਸਾਹਮਣੇ ਜਿੰਨਾ ਖਾਧੀਆਂ ਖੁਰਾਕਾਂ ਬੜਾ ਡੌਲਿਆ ਤੇ ਮਾਨ, ਚਿਰਾਂ ਪਿੱਛੋਂ ਖਹਿਣਾ ਅੱਜ ਹਾਨ ਨਾਲ ਹਾਨ। ਬੱਛੋ ਆਣੀਆਂ ਵੀ ਕਹੇ ਇੱਕ ਦੂਜੇ ਤਾਈ ਗੁੱਡੀ ਲੀਰਾਂ ਦੀ, ਹੁਣ ਪਰਖੀ ਜਾਣੀ ਮਿੱਤਰੋ ਜਾਨ ਸ਼ਰੀਰਾਂ ਦੀ। ਲਓ ਜਾਨ ਪਰਖੀ ਜਾਣੀ ਹੈ, ਜ਼ੋਰ ਪਰਖਿਆ ਜਾਣਾ ਹੈ। ਲਓ ਹਲਕਾ ਟੱਚ ਕਰਕੇ ਆ ਜੰਬੋ ਜਿੱਤ ਹਿੰਮਤਪੁਰੀਆ ਦੀਪ ਸਿੰਘ ਆਪਣੀ ਟੀਮ ਦੇ ਲਈ ਇੱਕ ਅੰਕ ਜਿਹੜਾ ਜੋੜ ਚੁੱਕੇ ਹੈ। ਇੱਕ ਬਾਬਾ ਦੀਪ ਸਿੰਘ ਹੋਏ ਨੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸੀਗੇ। ਲਓ ਇਤਿਹਾਸ ਦੀ ਗੱਲ ਹੈ, ਇਧਰ ਕਬੱਡੀ ਦੀ ਗੱਲ ਹੈ। ਲਓ ਸਾਹਮਣੇ ਸ਼ਵਿੰਦਰ ਖੇਡ ਮੈਦਾਨ ਦੇ ਅੰਦਰ ਰੇਡ ਪਾ ਰਹੇ ਹੈ। ਗੋਗੀ ਡਿਜੀਟਲ ਸਟੂਡੀਓ ਵਾਲੇ ਕੈਮਰੇ ਦੀ ਅੱਖ ਵਿੱਚ ਬੰਦ ਕਰ ਰਹੇ ਨੇ। ਇੱਕ ਕਹਿੰਦੇ seera pitho ਵਾਲਾ ਹੈ, ਨਾਲ ਕਾਕਾ ਹੈ, ਨਾਲ ਹਰਪ੍ਰੀਤ ਸਿੰਘ ਹੈ। ਲਓ pala jalalpur ਦੁਨੀਆ ਦਾ ਸਿਰ ਦਾ ਖਿਡਾਰੀ ਹੈ। ਇੱਕ ਪਾਸੇ ਆ ਕਾਲੀ ਪਰਿਵਾਰ ਦਾ। ਲਓ ਸਾਹਮਣੇ ਜਲਾਲਪੁਰੀਆ, ਜਲਾਲਪੁਰੀਆ ਸੁਲਤਾਨਪੁਰ ਬਾਬੇ ਨਾਨਕ ਦੇ ਚਰਨ ਪਾਏ ਨੇ। ਲਓ ਸਾਹਮਣੇ ਆਪਾਂ ਵੇਖਦੇ ਆ ਗੱਗੂ ਹਿੰਮਤਪੁਰੀਆ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਵੱਧ ਚੁੱਕੇ ਹੈ। ਤੇ ਥੰਮਾਂ ਜਿਹੇ ਪੱਟ ਡੌਲੇ ਵਾਂਗ ਸ਼ਤੀਰਾਂ ਦੇ, ਪੇਚੇ ਪਾਣੇ ਮਿੱਤਰੋ ਲੋਹੇ ਜੈ ਸ਼ਰੀਰਾਂ ਦੇ, ਅੰਨੀ ਹਿੱਕ ਵਿੱਚ ਜਾਨ ਭੇੜ ਹੋਊ ਸਾਨਾਂ ਦਾ। ਲਓ ਬੱਛੋ ਆਣੀਆਂ ਕੌਡੀ ਖੇਡਣਾ ਸ਼ੌਕ ਸ਼ੇਰ ਜਵਾਨਾਂ ਦਾ। ਪੰਜਾਬ ਦੀ ਧਰਤੀ ਦੇ ਸ਼ੇਰ ਨੇ। Gurma wala bhaoo ਹੈ ਇੱਕ ਪਾਸੇ, ਹਿੰਮਤਪੁਰੀਆ ਗੱਗੂ ਹੈ। ਪੈਂਦੇ ਪਟਾਕਿਆਂ ਦੇ ਵਿੱਚੋਂ ਉੜਦੀ ਧੂੜ ਦੇ ਵਿੱਚੋਂ ਮੁੰਡਾ ਭੰਗੜਾ ਪਾ ਗਿਆ। ਵਾਹ ਵਾਹ ਵਾਹ, ਇਹ ਤਾੜੀਆਂ ਵੱਜਣ ਤੇ ਵੱਜੀਆਂ ਨੇ, ਪਤਾ ਲੱਗ ਜਾਂਦਾ ਲੋਕਾਂ ਦੇ ਮਨ ਨੂੰ ਲੱਗਿਆਂ ਦਾ। ਦੁਨੀਆ ਪੂਜਦੀ ਏ ਨੇਕ ਕੰਮਾਂ ਨੂੰ, ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ। ਪੰਜੇ ਸ਼ੇਰਾਂ ਵਾਂਗਰਾ ਜੁੜਦੇ ਨੇ, ਦੇਖੋ ਚਮਕੂ ਕੌਣ ਸਤਾਰਾ। ਅੱਡੀ ਚੋਟੀ ਦਾ ਜ਼ੋਰ ਹੁਣ ਲੱਗੂਗਾ, ਦੁਨੀਆ ਖੜ ਕੇ ਦੇਖੂ ਖੂਬ ਨਜ਼ਾਰਾ। ਦੁਨੀਆ ਆਨੰਦ ਮਾਣਦੀ ਹੈ। ਬੇਅੰਤ ਭਗਤੇ ਵਾਲਾ ਅੰਕ ਲੈ ਕੇ ਪਾਲੇ ਤੋਂ ਵਾਪਸ ਮੁੜਿਆ। ਲਓ ਸਾਹਮਣੇ ਦੀਪ ਰੇਡ ਪਾ ਰਹੇ ਹੈ।
ਹੈਲੋ, ਬੈਠ ਜਾਇਆ ਕਰੋ ਪਲੀਜ਼, ਮੇਰੀ ਬੇਨਤੀ ਹੈ ਜਿਹੜੇ ਖਿਡਾਰੀ ਸਪੇਅਰ ਖਿਡਾਰੀ ਗਰਾਊਂਡ ਦੇ ਵਿੱਚ ਵਾਰਮ ਅਪ ਹੋ ਰਹੇ ਹੈ।
ਇੱਕ ਪਾਸੇ ਵਾਹ, ਇੱਕ ਪਾਸੇ ਭਗਤੇ ਵਾਲਾ ਕੇਵਲ ਹੈ, ਆ ਉਧਰ ਹਿੰਮਤਪੁਰੀ ਹੈ। ਉਂਗਲੀ ਖੜੀ ਕਰਦਾ ਅਰਜਨ ਦੇ ਤੀਰ ਵਾਂਗੂ ਅੰਕ ਜਿਹੜਾ ਇਸ ਦੀਪ ਦੇ ਹਿੱਸੇ ਹੈ। ਲਓ ਸ਼ਵਿੰਦਰ ਦੀ ਰੇਡ। ਅਗਲੀ ਗੱਲ ਜਲਾਲ ਜੀ ਸਾਡੇ ਵੀਰ ਕਰਨਗੇ।
ਅਗਲੀ ਕਬੱਡੀ ਸਮਿੰਦਰ ਭਗਤੇ ਭਾਈ ਦਾ ਕਿ ਜੱਗ ਜਿੱਤਣਾ ਕਠਿਨ ਤਪੱਸਿਆ ਏ, ਜਿੱਤਦਾ ਉਹ ਜੋ ਸਮੇਂ ਦੇ ਹਾਣ ਦਾ ਏ। ਮਿਹਨਤ ਕੁੰਜੀ ਹੈ ਸਫਲਤਾ ਦੇ ਜਿੰਦਰੇ ਦੀ, ਮਿਹਨਤ ਕੁੰਜੀ ਹੈ ਸਫਲਤਾ ਦੇ ਜਿੰਦਰੇ ਦੀ, ਜਿੱਤਦਾ ਉਹ ਜੋ ਸਮੇਂ ਦੇ ਹਾਣ ਦਾ ਏ, ਜੱਗ ਜਿੱਤਣਾ ਕਠਿਨ ਤਪੱਸਿਆ ਏ, ਜਿੱਤਦਾ ਉਹ ਜੋ ਸਮੇਂ ਦੇ ਹਾਣ ਦਾ ਏ। ਜਿਹੜੇ ਸਮੇਂ ਦੇ ਹਾਣੀ ਬਣੇ ਅੱਜ ਉਹੀ ਖੇਡ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਉਂਦੇ ਐ। ਅਗਲੀ ਕਬੱਡੀ ਫੇਰ ਦੀਪ ਹਿੰਮਤਪੁਰੇ ਦਾ, ਦੁਬਈ ਦੇ ਸ਼ਾਰਜਾ ਕਬੱਡੀ ਕੱਪ ਦੇ ਵਿੱਚ ਤਕੜਾ ਖੇਡਿਆ, ਉੱਥੇ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਤਕੜਾ ਖੇਡਦਾ ਹੈ, ਕਦੇ ਇੰਗਲੈਂਡ ਦੇ ਖੇਡ ਮੈਦਾਨਾਂ ਦੀ ਗੱਲ ਹੁੰਦੀ ਹੈ। ਔਰ ਚਾਰ ਜਾਫੀ ਭਗਤੇ ਭਾਈ ਦੇ, ਇੱਕ ਕੰਨੀ ਤੇ ਪੀਤਾ ਔਰ ਇੱਕ ਕੰਨੀ ਤੇ Gurma ਦਾ ਭਾਊ ਹੈ। ਇਹ ਹਰਪ੍ਰੀਤ ਹੈ ਨੌਜਵਾਨ ਭਗਤੇ ਭਾਈ ਦਾ, ਔਰ ਦੂਸਰੇ ਬੰਨੇ ਦੀਪ ਹਿੰਮਤਪੁਰੇ ਦਾ। ਜੈਂਬੋ ਜੱਟ ਦਾ ਖਿਤਾਬ ਦਿੱਤਾ ਪ੍ਰੋਫੈਸਰ ਮੱਖਣ ਸਾਹਿਬ ਨੇ।
ਵਾਹ
ਭਾਰਾ ਜਹਾਜ਼ ਹੈ ਜੈਂਬੋ ਜੱਟ, ਉਸੇ ਜਹਾਜ਼ ਦਾ ਨਾਮ ਦਿੱਤਾ ਇਸ ਖਿਡਾਰੀ ਨੂੰ ਜੈਂਬੋ ਜੱਟ। ਔਰ ਬੇਅੰਤੀ ਭਗਤੇ ਦਾ ਗੱਲ ਕਰੇਗਾ ਬਸੰਤ ਬਾਜੇਖਾਨੇ ਦਾ।
ਹਰਜੀਤ ਹਰਜੀਤ ਸਿੰਘ, ਪ੍ਰੋਫੈਸਰ ਮੱਖਣ ਸਿੰਘ ਬੋਲਦੇ ਹੁੰਦੇ ਐ ਕਿ ਜਿਸ ਦੀਏ ਮੈਂ ਦਮ ਹੋਗਾ ਉਹ ਟਿਕ ਜਾਏਗਾ। ਲਓ ਹਵਾਏਂ ਫੈਸਲਾ ਕਰੇਂਗੀ। ਇੱਕ ਪਾਸੇ ਦੋਨੋਂ ਟੀਮਾਂ ਨਾਮੀ ਐ, ਆਏ ਪਿੱਥੋਂ ਵਾਲਾ ਸ਼ੀਰਾ ਤੇ ਭਗਤੇ ਵਾਲਾ ਬੇਅੰਤ ਹੈ। ਲਓ ਮੁਕਾਬਲਾ ਰੌਚਕ ਹੈ ਦੋਨੋਂ ਖਿਡਾਰੀਆਂ ਦੇ ਦਰਮਿਆਨ। ਭਗਤੇ ਵਾਲੇ ਬੇਅੰਤੀ ਨੂੰ ਜਫਾ ਸ਼ੀਰੇ ਪਿੱਥੋਂ ਨੇ ਲਾ ਦਿੱਤਾ ਹੈ। ਨਾਲ ਗੁੰਮਟੀ ਤੇ ਚੀਮਾ ਯੋਧਪੁਰ ਦੀਆਂ ਟੀਮਾਂ ਦੂਸਰੇ ਸੈਮੀਫਾਈਨਲ ਦੇ ਲਈ ਤਿਆਰੀ ਫੜਨਗੀਆਂ। ਆਪਾਂ ਦੋਨੋਂ ਟੀਮਾਂ ਨੂੰ ਸੱਦਾ ਦਿੰਨੇ ਆ। ਲਓ ਹਿੰਮਤਪੁਰੀਆ ਗੱਗੂ ਖੇਡ ਮੈਦਾਨ ਦੇ ਅੰਦਰ ਅਗਲੀ ਰੇਡ ਪਾ ਰਿਹਾ ਹੈ। ਭਗਤੇ ਵਾਲਾ ਕੇਵਲ ਕਹਿੰਦਾ ਮੈਨੂੰ ਛੱਡੋ। ਲਓ ਵੜਿੰਗ ਪਰਿਵਾਰ ਦਾ ਖੇਡ ਮੈਦਾਨ ਦੇ ਅੰਦਰ ਕਹਿੰਦੇ ਨੇ ਕਬੱਡੀ ਵਨਸ ਅਗੇਨ ਦੇ ਵਿੱਚ ਇਸ ਖਿਡਾਰੀ ਨੇ ਆਪਣੀ ਐਨ ਚਿੱਤਰ ਫਲਮਾਏ ਨੇ ਔਰ ਪੈਂਦੇ ਪਟਾਕਿਆਂ ਦੇ ਵਿੱਚੋਂ ਵਾਹ ਓਏ ਗੱਗੂ ਸਿਆ, ਵਾਹ ਓਏ ਗੱਗੂ ਸਿਆ। ਲਓ ਅਗਲੀ ਗੱਲ ਜਲਾਲ ਸਾਂਝੀ ਕਰਨਗੇ।
ਨਾਲ ਜੋਧਪੁਰ ਚੀਮਾ ਤੇ ਗੁੰਮਟੀ ਕਲਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਲਾਗੇ ਪੁੱਜ ਜਾਣ ਦੋਨੋਂ ਟੀਮਾਂ। ਮੇਰੀ ਬੇਨਤੀ ਹੈ ਬਾਹਰਲੀ ਸਾਈਡ ਖੜ ਜਾਓ ਪਲੀਜ਼, ਮੁਕਾਬਲਾ ਬਹੁਤ ਸਖਤ ਚੱਲਦਾ ਹੈ। ਕਾਂਟੇਦਾਰ ਟੱਕਰ ਖੇਡ ਮੈਦਾਨ ਦੇ ਵਿੱਚ ਹੋ ਰਹੀ ਹੈ ਕਿ ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਐਸੇ ਵਿੱਚ ਹੀ ਵਸਦਾ ਲੱਗਦੀ ਜਾਨ ਪੰਜਾਬੀਆਂ ਦੀ। ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ। ਕਿਸੇ ਖਿਡਾਰੀ ਨੇ
ਨਾ ਨਾ ਨਾ
ਬਾਈ ਜੀ, ਬਾਈ ਜੀ, ਲੜਨਾ ਕਿਸੇ ਨੇ ਨਹੀਂ।
ਗਰਾਊਂਡ ਦੇ ਵਿੱਚ ਗਰਮ ਨਹੀਂ ਹੋਣਾ, ਇਹ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਇੱਕ ਸਾਈਡ ਤੇ ਹੋ ਕੇ ਰੁਕ ਜਾਓ।
ਸੇਵਾਦਾਰ ਵੀਰ।
ਕਿਸੇ ਖਿਡਾਰੀ ਨੇ ਗਰਾਊਂਡ ਦੇ ਵਿੱਚ ਲੜਨਾ ਨਹੀਂ।
ਹਾਂਜੀ ਬਾਈ ਜੀ, ਹੁੱਲੜਬਾਜ਼ੀ ਕਿਸੇ ਨੇ ਨਹੀਂ ਕਰਨੀ, ਮਸਲਾ ਸਾਰਾ ਸੁਲਝ ਜੂਗਾ, ਹੁੱਲੜਬਾਜ਼ੀ ਕਿਸੇ ਨੇ ਨਹੀਂ ਕਰਨੀ।
ਜਲਦੀ ਪੰਜਾਬ ਪੁਲਿਸ ਦੇ ਮੈਂਬਰਾਂ ਨੂੰ ਬੇਨਤੀ ਹੈ,
ਨਾ ਨਾ ਨਾ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ,
ਪੰਜਾਬ ਪੁਲਿਸ ਦੇ ਮੈਂਬਰਾਂ ਨੂੰ ਬੇਨਤੀ ਹੈ ਸਾਡੀ ਵੀ ਜਲਦੀ ਦੇ ਨਾਲ ਪੈ ਕੇ ਫੈਸਲਾ ਨਿਬੇੜ ਦੇਣ।
ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਸੋਨੂੰ ਦਿਖਾਉਣ ਵਾਸਤੇ ਪ੍ਰੋਗਰਾਮ ਆ ਬਾਈ ਬਣ ਕੇ ਕੋਈ ਵੀ ਦਰਸ਼ਕ ਵੀਰ,
ਕੋਈ ਵੀ ਦਰਸ਼ਕ ਗਰਾਊਂਡ ਦੇ ਵਿੱਚ ਨਾ ਆਵੋ, ਫੈਸਲਾ ਨਿਬੜ ਜਾਣਾ, ਸਾਡੀ ਬੇਨਤੀ ਹੈ। ਕੋਈ ਵੀ ਦਰਸ਼ਕ ਵੀਰ ਗਰਾਊਂਡ ਦੇ ਵਿੱਚ ਨਾ ਆਵੇ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਹੈ।
ਪਿਆਰ ਦੇ ਨਾਲ।
ਸਾਰੇ ਦਰਸ਼ਕ ਵੀਰ ਗਰਾਊਂਡ ਚੋਂ ਬਾਹਰ ਆ ਜਾਣ ਜੀ, ਸੇਵਾਦਾਰ ਵੀਰ ਵੀ।
ਸਾਡੇ ਵਲੰਟੀਅਰ ਹੈ, ਜ਼ਿੰਮੇਵਾਰੀ ਨਿਭਾਉਣਗੇ ਸਾਡੇ ਵਲੰਟੀਅਰ ਸਾਰੇ ਹੈ।
ਯਾਰ ਇਕੱਠੇ ਰਹਿਣ ਵਾਲੇ ਬੰਦੇ ਹੋ ਤੁਸੀਂ।
ਹੈਲੋ ਆ ਵੀਰੇ, ਸਾਰੇ ਆਪਾਂ ਬਾਹਰ ਹੋ ਜਾਓ, ਕੋਈ ਐਡੀ ਗੱਲ ਨਹੀਂ, ਇਹ ਆਪੇ ਨਿਬੜ ਲੈਣਗੇ ਆਪਸ ਵਿੱਚ।
ਬਾਈ ਜੀ, ਗਰਾਊਂਡ ਚੋਂ ਬਾਹਰ ਹੋ ਜਾਓ ਸਾਰੇ। ਹੈਲੋ ਹੈਲੋ ਵੀਰੇ, ਗਰਾਊਂਡ ਚੋਂ ਬਾਹਰ ਹੋ ਜਾਓ ਸਾਰੇ।
ਦਰਸ਼ਕ ਵੀਰ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਗਰਾਊਂਡ ਦੇ ਬਾਹਰਲੀ ਸਾਈਡ ਹੋ ਜਾਓ। ਸਾਰੇ ਦਰਸ਼ਕ ਵੀਰਾਂ ਦਾ ਪੂਰਨ ਸਤਿਕਾਰ ਕੀਤਾ ਜਾਵੇਗਾ। ਪਲੀਜ਼ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰੇ ਦਰਸ਼ਕ ਵੀਰ ਖੇਡ ਮੈਦਾਨ ਨੂੰ ਸੇਫ ਕਰ ਦੇਣ। ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਬੇਨਤੀ ਹੈ, ਸਾਰੇ ਦਰਸ਼ਕ ਵੀਰ ਪਲੀਜ਼ ਗਰਾਊਂਡ ਤੋਂ ਬਾਹਰਲੀ ਸਾਈਡ ਹੋ ਕੇ ਮੈਚ ਦਾ ਆਨੰਦ ਮਾਣਨ।
ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ, ਉਹਨਾਂ ਨੂੰ ਕਿਰਪਾ ਕਰਕੇ ਗਰਾਊਂਡ 'ਚ ਬਾਹਰ ਕਰ ਦੇਣ। ਸਿਰਫ ਤੇ ਸਿਰਫ ਦੋਨੋਂ ਟੀਮਾਂ ਦੇ ਖਿਡਾਰੀ ਰਹਿਣਗੇ। ਸੋ ਕੋਈ ਵੀ ਖਿਡਾਰੀ ਵੀਰ ਖੇਡ ਮੈਦਾਨ ਦੇ ਅੰਦਰ ਆਪਾਂ ਲੜਾਈ ਝਗੜਾ ਨਹੀਂ ਕਰਨਾ, ਪਿਆਰ ਦੇ ਨਾਲ ਖੇਡਣਾ।
ਹਾਂਜੀ, ਸੇਵਾਦਾਰ ਵੀਰਾਂ ਨੂੰ ਜਿੰਨੇ ਗਰਾਊਂਡ ਦੇ ਵਿੱਚ ਡਿਊਟੀ ਹੈ ਤੇ ਮਹਿਕਮੇ ਵਾਲੇ ਮੇਰੇ ਵੀਰ ਸਾਰੇ ਵੀ ਦਰਸ਼ਕ ਵੀਰਾਂ ਨੂੰ ਪਹਿਲਾਂ ਬਾਹਰ ਕੱਢੋ, ਖਿਡਾਰੀਆਂ ਨੂੰ ਸੁਲਝਾਉਣਾ ਆਪਾਂ ਜਿਹੜਾ ਸਾਰਾ ਮਸਲਾ ਇਹ।
ਸੋ ਬੇਨਤੀ ਹੈ।
ਦੇਖੋ ਯਾਰ, ਖਿਡਾਰੀ ਵੀਰਾਂ ਨੂੰ ਬੇਸਮਝਣ ਦੀ ਲੋੜ ਹੈ ਵੀ ਇਹ ਲੋਕ ਜਿਹੜੇ ਕਿੰਨੇ ਦਰਸ਼ਕ ਵੀਰ, ਨਹੀਂ ਤਾਂ ਇਸ ਵੇਲੇ ਬਾਈ ਰਜਾਈਆਂ 'ਚ ਹੋਣਾ ਸੀ। ਕਿੰਨਾ ਸੋਹਣਾ ਇਕੱਠ ਹੈ, ਸੋਨੂੰ ਦੇਖਣ ਦੇ ਮਾਰੇ ਹੀ ਹੋਇਆ ਨਾ ਇਹ ਇਕੱਠੇ।
ਮੇਰੀ ਬੇਨਤੀ ਹੈ ਵਲੰਟੀਅਰਾਂ ਨੂੰ ਵੀ ਜਿਹੜੇ ਵਾਧੂ ਦਰਸ਼ਕ ਹੈ ਨਾ, ਪਲੀਜ਼ ਦੋ ਵਲੰਟੀਅਰ ਲਾ ਕੇ ਜ਼ਰੂਰ ਉਹਨਾਂ ਨੂੰ ਗਰਾਊਂਡ ਦੇ ਬਾਹਰਲੇ ਪਾਸੇ ਕਰ ਦੇਣ।
ਹਾਂਜੀ, ਸੇਵਾਦਾਰੋ ਕੱਲੇ ਕੱਲੇ ਬੰਦੇ ਦੀ ਬਾਂਹ ਫੜ ਕੇ ਬਾਹਰ ਲਿਆਓ।
ਸਾਡੀ ਬੇਨਤੀ, ਅਸੀਂ ਸਤਿਕਾਰ ਕਰਦੇ ਹਾਂ ਸਾਰੇ ਦਰਸ਼ਕ ਵੀਰਾਂ ਦਾ।
ਦੇਖੋ ਤੁਸੀਂ ਸਾਡੇ ਆਂਢੀ ਗੁਆਂਢੀ ਨਗਰਾਂ ਦੇ ਹੋ ਯਾਰ, ਸੋਨੂੰ ਦਿਖਾਉਣ ਵਾਸਤੇ ਹੀ ਸਾਰਾ ਪ੍ਰੋਗਰਾਮ ਹੈ ਇਹ, ਤੁਹਾਡੇ ਹੀ ਪੈਸੇ ਆ। ਪਲੀਜ਼ ਜੇ ਤੁਸੀਂ ਬਾਹਰ ਆਓਗੇ ਤਾਂ ਫੇਰ ਹੀ ਇਹ ਮੈਚ ਸਟਾਰਟ ਹੋਊਗਾ ਜੀ।
ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਬੇਨਤੀ ਕਰਦੇ ਹਾਂ ਜੀ, ਕਿਰਪਾ ਕਰਕੇ ਜਿਨ੍ਹਾਂ ਦੀ ਡਿਊਟੀ ਨੇ ਉਹਨਾਂ ਨੂੰ ਗਰਾਊਂਡ ਚੋਂ ਕਲੀਅਰ ਕਰ ਦਿਓ ਗਰਾਊਂਡ ਸਾਨੂੰ। ਦੋਨੋਂ ਟੀਮਾਂ ਦੇ ਸਿਰਫ ਖਿਡਾਰੀ ਰਹਿਣਗੇ। ਦਰਸ਼ਕ ਵੀਰ ਸਵੇਰ ਤੋਂ ਲੈ ਕੇ ਜਿਹੜੇ ਮੈਚਾਂ ਨੂੰ ਦੇਖਣ ਦੇ ਲਈ ਆਏ ਆ ਤੇ ਖਿਡਾਰੀਆਂ ਨੇ ਵੀ ਸਵੇਰ ਤੋਂ ਲੈ ਕੇ ਬੜਾ ਪਿਆਰ ਦਿੱਤਾ, ਬੜੇ ਤਗੜੇ ਮੈਚ ਦਿਖਾਏ ਆ। ਸੋ ਆਪਣੇ ਦੋ ਮੈਚ ਇਸ ਤੋਂ ਬਾਅਦ ਹੋਰ ਬਾਕੀ ਹੈ, ਸੋ ਆਪਾਂ ਪਿਆਰ ਦੇ ਨਾਲ ਖੇਡਣਾ। ਕੱਲ ਨੂੰ ਫੇਰ ਕਿਤੇ ਟੂਰਨਾਮੈਂਟ ਆਪਾਂ ਉੱਥੇ ਵੀ ਇਕੱਠੇ ਹੋਣਾ। ਸੋ ਪਿਆਰ ਦਾ ਸਬੂਤ ਦੇਣਾ, ਸੋ ਪਿਆਰ ਦੇ ਨਾਲ ਖੇਡਣਾ, ਇਹੀ ਸਾਡੀ ਬੇਨਤੀ ਹੈ ਦੋਨੋਂ ਟੀਮਾਂ ਨੂੰ। ਜਿਨ੍ਹਾਂ ਦੀ ਡਿਊਟੀ ਨਹੀਂ ਹੈ ਉਹ ਕਿਰਪਾ ਕਰਕੇ ਖੇਡ ਗਰਾਊਂਡ ਚੋਂ ਬਾਹਰ ਆ ਜਾਓ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਦੀ ਡਿਊਟੀ ਨਹੀਂ ਹੈ ਸੋ ਕਿਰਪਾ ਕਰਕੇ ਉਹਨਾਂ ਨੂੰ ਗਰਾਊਂਡ ਚੋਂ ਕਲੀਅਰ ਕਰੋ ਜੀ।
ਹੈਲੋ, ਸਾਡੀ ਬੇਨਤੀ ਆ ਸਾਡੇ ਸੇਵਾਦਾਰਾਂ ਨੂੰ ਵੀ ਇਹੀ ਦਿੰਦੇ ਆ, ਇਹ ਵੀ ਬਾਹਰ ਆ ਜਾਓ ਸਾਰੇ, ਆਪੇ ਪੁਲਿਸ ਮੁਲਾਜ਼ਮ ਫੈਸਲਾ ਕਰ ਦੇਣਗੇ ਬਾਈ ਜੀ। ਸਾਡੇ ਸੇਵਾਦਾਰਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਬਾਹਰ ਆ ਜਾਣ ਬਾਈ ਜੀ ਗਰਾਊਂਡ ਤੋਂ।
ਬਾਕੀ ਜਿਹੜੀਆਂ ਟੀਮਾਂ ਦੇ ਮੈਚ ਨੇ ਸਿਰਫ ਤੇ ਸਿਰਫ ਉਹ ਟੀਮਾਂ ਖੇਡ ਮੈਦਾਨ ਦੇ ਅੰਦਰ ਰਹਿਣ ਤੇ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਹੈ ਉਹ ਕਿਰਪਾ ਕਰਕੇ ਖੇਡ ਗਰਾਊਂਡ 'ਚ ਬਾਹਰ ਆ ਜਾਣ। ਪਲੀਜ਼ ਬੇਨਤੀ ਹੈ ਜੀ, ਦੋਨੇ ਹੱਥ ਜੋੜ ਕੇ।
ਸਾਡੀ ਬੇਨਤੀ ਹੈ ਦਰਸ਼ਕ ਵੀਰਾਂ ਨੂੰ ਵੀ ਦਰਸ਼ਕ ਵੀਰ ਗਰਾਊਂਡ ਨੂੰ ਸੇਫ ਕਰ ਦੇਣ, ਫੈਸਲਾ ਹੱਲ ਹੋ ਜਾਣਾ ਨਾਲ ਦੀ ਨਾਲ, ਕੋਈ ਰੌਲਾ ਨਹੀਂ। ਰੋਜ਼ ਪਲੇਅਰ ਖੇਡਦੇ ਆ, ਇਕੱਠੇ ਖੇਡਦੇ ਆ, ਇਕੱਠੇ ਹੀ ਖੇਡਣਗੇ। ਇਹ ਸਾਡੀ ਬੇਨਤੀ ਹੈ ਵੀ ਜੇ ਦਰਸ਼ਕ ਵੀਰ ਗਰਾਊਂਡ ਨੂੰ ਸੇਫ ਕਰ ਦੇਣਗੇ ਤਾਂ ਫੈਸਲਾ ਨਾਲ ਦੀ ਨਾਲ ਹੋ ਜਾਣਾ।
ਸੋ ਆਪਾਂ ਸਵੇਰ ਤੋਂ ਲੈ ਕੇ ਬੜਾ ਡਿਸਪਲਿਨ ਦੇ ਨਾਲ ਜਿਹੜੇ ਮੈਚ ਚੱਲੇ ਆ। ਸੋ ਪਲੀਜ਼ ਕੋਈ ਗੱਲ ਨਹੀਂ, ਥੋੜੀ ਘਣੀ ਮਿਸਟੇਕ ਹੋ ਜਾਂਦੀ ਹੈ ਕਈ ਵਾਰ, ਕਿਉਂਕਿ ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ। ਸੋ ਪਲੀਜ਼ ਗਰਾਊਂਡ ਕਲੀਅਰ ਕਰ ਦਿਓ। ਸੈਕਿੰਡ ਟੀਮ ਨੂੰ ਅਸੀਂ ਬੇਨਤੀ ਕਰਦੇ ਆ, gumti ਤੇ ਸ਼ਹੀਦ ਭਗਤ ਸਿੰਘ ਕਲੱਬ ਦੋਨੋਂ ਟੀਮਾਂ ਖੇਡ ਗਰਾਊਂਡ ਦੇ ਲਾਗੇ ਆਉਣਗੀਆਂ। ਸੋ ਗਰਾਊਂਡ ਕਲੀਅਰ ਕਰ ਦਿਓ ਜੀ। ਜਿਸ ਤਰ੍ਹਾਂ ਪ੍ਰਬੰਧਕ ਕਮੇਟੀ ਜੋ ਫੈਸਲਾ ਕਰੇਗੀ, ਆਪਾਂ ਉਸੇ ਤਰ੍ਹਾਂ ਹੀ ਤੁਹਾਡੇ ਮੁਖਾਤਬ ਕਰ ਦੇਣਾ ਉਹ ਫੈਸਲਾ। ਸੋ ਪਲੀਜ਼
ਬਾਈ ਜੀ ਸੇਵਾਦਾਰ ਸਾਰੇ ਸਾਡੇ ਬਾਹਰ ਆ ਜਾਓ, ਇਕੱਲੇ ਸੇਵਾਦਾਰ ਹੀ ਫਿਰਦੇ ਆ, ਬਾਕੀ ਦਰਸ਼ਕ ਬਾਹਰ ਖੜੇ ਆ। ਸੇਵਾਦਾਰ ਸਾਰੇ ਬਾਹਰ ਆ ਜਾਓ, ਆਪੇ ਫੈਸਲਾ ਹੋ ਜਾਊਗਾ।
ਪਲੀਜ਼ ਬੱਚਿਆਂ ਦੀ ਕੀ ਡਿਊਟੀ ਹੈ ਯਾਰ ਗਰਾਊਂਡ ਦੇ ਵਿੱਚ? ਇਹ ਸਾਰੇ ਬੱਚੇ ਕਿਉਂ ਗਰਾਊਂਡ ਦੇ ਵਿੱਚ ਇਕੱਠੇ ਹੋ ਰਹੇ ਆ? ਇਹ ਸਾਡੀ ਬੇਨਤੀ ਹੈ ਵੀ ਗਰਾਊਂਡ ਨੂੰ ਸੇਵ ਕਰੋ ਪਲੀਜ਼ ਜਲਦੀ ਯਾਰ।
ਹੈਲੋ ਬਾਈ ਜੀ, ਬਾਬਾ ਜੀ ਫੈਸਲਾ ਕਰ ਦੇਣਗੇ, ਇਕੱਲੇ ਬਾਬਾ ਜੀ ਹੈਗੇ ਆ ਗਰਾਊਂਡ 'ਚ, ਦੂਜੇ ਸਾਰੇ ਸੇਵਾਦਾਰ ਬਾਹਰ ਆ ਜਾਓ।
ਜਗਸੀਰ, ਸਾਰੇ ਸੇਵਾਦਾਰ ਬਾਹਰ ਕੱਢ ਲਾ, ਫੈਸਲਾ ਹੋ ਜਾਊਗਾ ਯਾਰ।
ਹਾਂਜੀ, ਸੇਵਾਦਾਰ ਵੀਰ ਜਾਂ ਕੋਈ ਵਲੰਟੀਅਰ ਵੀਰ, ਪਲੀਜ਼ ਦੋ ਮਿੰਟਾਂ ਤੋਂ ਪਹਿਲਾਂ ਪਹਿਲਾਂ ਬਾਹਰ ਹੋ ਜਾਓ ਵੀਰ ਬਣ ਕੇ ਯਾਰ। ਜਿਹੜਾ ਉਹ ਦਸ ਹਜ਼ਾਰ ਬੰਦਾ ਸਾਈਡ ਤੇ ਖੜਾ, ਉਹ ਵੀ ਤੁਹਾਡੇ ਵਰਗੇ ਹੀ ਆ ਯਾਰ, ਉਹ ਵੀ ਮੈਚ ਦੇਖਣੇ ਆਏ ਆ। ਆਇਓ ਕਰਾ ਮੇਰੇ ਵੀਰ।
ਪਲੀਜ਼ ਬਾਹਰਲੇ ਪਾਸੇ ਹੋ ਜਾਓ ਵੀਰ, ਦਰਸ਼ਕ ਵੀਰ ਹੈ ਜਾਂ ਸਾਡਾ ਕੋਈ ਵਲੰਟੀਅਰ ਹੈ, ਫੈਸਲਾ ਆਪੇ ਕਰ ਲੈਣਗੇ। ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਉਹਨਾਂ ਦੀ ਡਿਊਟੀ ਹੈ। ਸਰਪੰਚ ਸਾਹਿਬ ਖੜੇ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਹੋਰ ਪਤਵੰਤੇ ਹੈ ਪੰਜ ਸੱਤ ਬੰਦੇ ਸਿਰਫ। ਬਾਕੀ ਮੇਰੀ ਬੇਨਤੀ ਹੈ, ਪਲੀਜ਼ ਯਾਰ ਬਾਹਰ ਚਲੇ ਜਾਓ। ਜੇ ਮੈਚ ਦੇਖਣਾ ਹੈ ਤਾਂ ਪਲੀਜ਼ ਖੇਡ ਮੈਦਾਨ ਨੂੰ ਸੇਫ ਕਰ ਦਿੱਤਾ ਜਾਵੇ, ਇਹ ਸਾਡੀ ਬੇਨਤੀ ਹੈ ਹੱਥ ਬੰਨ੍ਹ ਕੇ।
ਹਲੋ, ਉਹ ਵੀਰੇ, ਸਾਰੇ ਸੇਵਾਦਾਰ ਆ ਜਾਓ ਯਾਰ।
ਫੈਸਲਾ ਆਪਣੇ ਆਪ ਹੋ ਜਾਵੇਗਾ। ਮੇਰੀ ਬੇਨਤੀ ਹੈ ਵੀ ਜਿਹੜੇ ਵੀ ਵਲੰਟੀਅਰ ਜਾਂ ਦਰਸ਼ਕ ਵੀਰ ਖੇਡ ਮੈਦਾਨ ਦੇ ਵਿੱਚ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਬੰਧਕ ਕਮੇਟੀ ਵੱਲੋਂ ਵੀ ਉਹ ਖੇਡ ਮੈਦਾਨ ਨੂੰ ਬਿਲਕੁਲ ਸੇਫ ਕਰ ਦੇਣ, ਖੇਡ ਮੈਦਾਨ ਦੇ ਬਾਹਰ ਪੁੱਜ ਜਾਣ। ਸਾਡੀ ਹੱਥ ਬੰਨ੍ਹ ਬੰਨ੍ਹ ਕੇ ਬੇਨਤੀ ਹੈ ਸਾਰੇ ਦਰਸ਼ਕ ਵੀਰਾਂ ਨੂੰ ਜਾਂ ਸਾਡੇ ਵਲੰਟੀਅਰ ਹੈ ਉਹ ਵੀ ਪਲੀਜ਼ ਬਾਹਰਲੇ ਪਾਸੇ ਪੁੱਜ ਜਾਣ।
ਹੈਲੋ ਹੈਲੋ, ਸੋ ਬੇਨਤੀ ਹੈ ਵੀ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਅਸੀਂ ਫੇਰ ਬੇਨਤੀ ਕਰਦੇ ਹਾਂ, ਸੋ ਪਲੀਜ਼ ਕਿਰਪਾ ਸੋ ਪਲੀਜ਼ ਕਿਰਪਾ ਕਰਕੇ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਹੈ ਉਹਨਾਂ ਨੂੰ ਖੇਡ ਗਰਾਊਂਡ 'ਚੋਂ ਅਸੀਂ ਬੇਨਤੀ ਕਰਦੇ ਹਾਂ, ਸੋ ਕਿਰਪਾ ਕਰਕੇ ਖੇਡ ਗਰਾਊਂਡ ਜਿਹੜਾ ਕਲੀਅਰ ਕਰ ਦਿਓ। ਵੀਰ ਸੀਰਾ ਜੀ, ਤੁਹਾਡੇ ਕੋਲੇ ਮਾਈਕ ਆ, ਉਹ ਮੈਨੂੰ ਪਹੁੰਚਾ ਦਿਓ ਤਾਂ ਕਿ ਜਿਹੜਾ ਉਹ ਮਾਈਕ ਆ, ਅਸੀਂ ਜਿਹੜਾ ਮੈਚ ਚੱਲੇਗਾ ਅਸੀਂ ਉਹਦੀ ਕਮੈਂਟਰੀ ਦੀਆਂ ਜਿਹੜਾ ਸੇਵਾਵਾਂ ਤੁਹਾਡੇ ਨਾਲ ਸਾਂਝੀਆਂ ਕਰੀਏ। ਸੋ ਦੱਸਣਾ ਵੀ ਕਿਹੜਾ ਮੈਚ ਸ਼ੁਰੂ ਕਰਨਾ ਸਾਨੂੰ।
ਅਸੀਂ ਫਿਰ ਉਸੇ ਮੈਚ ਨੂੰ ਸੱਦਾ ਦੇਈਏ। ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਆ, ਉਹ ਕਿਰਪਾ ਕਰਕੇ ਖੇਡ ਗਰਾਊਂਡ ਨੂੰ ਬਿਲਕੁਲ ਕਲੀਅਰ ਕਰ ਦਿਓ ਜੀ। ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦੇ ਆ ਕਿ ਹਾਂਜੀ
ਬਾਈ ਜੀ, ਅਗਲਾ ਮੈਚ ਸ਼ੁਰੂ ਕਰਾ ਦਿਓ, ਇਹਨਾਂ ਦਾ ਫੈਸਲਾ ਕਰਦੇ ਆ। ਅਗਲਾ ਮੈਚ ਬੁਲਾਓ ਟੀਮਾਂ।
ਸਾਡੇ ਦਰਸ਼ਕ ਵੀਰ ਦਾ ਕਿਸੇ ਦਾ ਮੋਬਾਈਲ ਗੁੰਮ ਹੋਇਆ, ਸੋ ਜਿਸ ਨੂੰ ਮਿਲਿਆ ਉਹ ਕਿਰਪਾ ਕਰਕੇ ਖੇਡ ਮੈਦਾਨ ਦੇ ਅੰਦਰ ਮੇਰੇ ਕੋਲੇ ਪਹੁੰਚਾ ਦਿਓ। ਚਲੋ ਮੋਬਾਈਲ ਭਾਵੇਂ ਰੱਖ ਹੀ ਲਿਓ, ਪਰ ਜਿਹੜਾ ਸਿਮ ਆ ਉਹਦੇ ਚ ਨੰਬਰ ਬੜੇ ਜ਼ਰੂਰੀ ਹੈ, ਸੋ ਕਿਰਪਾ ਕਰਕੇ ਸਿਮ ਹੀ ਸਾਡੇ ਕੋਲ ਪਹੁੰਚਾ ਦਿਓ ਕੱਲ, ਕਿਉਂਕਿ ਸਾਡੇ ਵੀਰ ਹੱਸਦੇ ਆ। ਕਿਆ ਬਾਤ ਹੈ। ਅਗਲੀਆਂ ਦੋਨੋਂ ਟੀਮਾਂ ਵੀ ਤਿਆਰੀ ਫੜ ਲੈਣ, ਸ਼ਹੀਦ ਭਗਤ ਸਿੰਘ ਕਲੱਬ gumti ਤੇ ਚੀਮਾ ਯੋਧਪੁਰ ਦੀਆਂ ਟੀਮਾਂ। ਬਾਬਾ ਤਰਸੇਮ ਸਿੰਘ ਜੀ ਖੇਡ ਮੈਦਾਨ ਦੇ ਅੰਦਰ ਪੁੱਜ ਗਏ ਆ, ਸੋ ਜੋ ਵੀ ਫੈਸਲਾ ਹੋਵੇਗਾ ਜਗਸੀਰ ਸਿੰਘ ਜੀ ਬੋਲਣਗੇ।
ਹਾਂਜੀ ਬਾਈ ਜੀ, ਬਾਬਾ ਜੀ ਵੱਲੋਂ ਸਮੁੱਚੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਵੀ ਦੋਨੇ ਟੀਮਾਂ ਹੀ ਕੱਟਾਂਗੇ ਬਾਈ ਜੀ, ਅਸੀਂ ਬੇਨਤੀ ਨੂੰ ਕਬੂਲ ਕਰਿਓ ਵੀਰ ਬਣ ਕੇ। ਬਹੁਤ ਧੰਨਵਾਦ ਦੋਨੇ ਟੀਮਾਂ ਦਾ, ਬਹੁਤ ਹੀ ਨਾਮੀ ਟੀਮ ਆ ਬਾਈ ਜੀ, ਪੈਸਾ ਆਉਂਦਾ ਜਾਂਦਾ ਰਹਿੰਦਾ। ਬਹੁਤ ਧੰਨਵਾਦ। ਵਾਹ ਬਈ ਵਾਹ, ਦਰਸ਼ਕ ਵੀਰ ਇੱਕ ਵਾਰ ਤਾੜੀਆਂ ਮਾਰੋ ਜਿਹੜਾ ਦੋਨੇ ਟੀਮਾਂ ਨੇ ਕਬੂਲ ਕੀਤਾ ਜੀ।
ਲਓ ਵੀ ਮਿੱਤਰੋ, ਤੁਸੀਂ ਇਹ ਮੈਚ ਵੇਖ ਹੀ ਲਿਆ, ਪੂਰਾ ਤਾਂ ਨਹੀਂ ਹੋ ਸਕਿਆ, ਚਲੋ ਜੋ ਵੀ ਕਾਰਨ ਬਣੇ ਉਹ ਵੀ ਤੁਸੀਂ ਦੇਖ ਲਿਆ। ਇਸ ਤੋਂ ਇਲਾਵਾ ਵੀ ਸਾਡੇ ਇਸ YouTube channel ਤੇ ਬਹੁਤ ਸਾਰੇ ਮੈਚ ਅਵੇਲੇਬਲ ਨੇ, ਉਹਨਾਂ ਚੋਂ ਕੁਝ ਚੁਣਿੰਦਾ ਦੋ ਮੈਚ ਅਸੀਂ ਤੁਹਾਨੂੰ ਫੇਰ ਤੋਂ ਕੱਢ ਕੇ ਦੇ ਰਹੇ ਹਾਂ। ਇਹਨਾਂ ਦੇ ਵਿੱਚੋਂ ਦੋਨੇ ਮੈਚ ਜਿਹੜੇ ਨੇ ਪੂਰੇ ਵਧੀਆ ਮੈਚ ਨੇ, ਦੇਖਣ ਵਾਲੇ ਮੈਚ ਹੈ। ਬਾਕੀ ਇਹ ਵਿਚਾਲੋਂ ਵੀ ਬੰਦ ਨਹੀਂ ਹੁੰਦੇ, ਇਹ ਵੀ ਤੁਹਾਡੇ ਨਾਲ ਵਾਅਦਾ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮੈਚ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਔਰ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਔਰ ਲਾਈਕ ਕਰਨਾ ਵੀ ਨਹੀਂ ਭੁੱਲਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।